she burned I'm i ਉਨਾਂ ਨੂੰ ਸਜਦਾ ਕਰਿਆ ਕਰੋ ਸਲਾਮ ਕਰਿਆ ਕਰੋ ਨਤਮਸਤ ਕਰਾਓ ਕੋਈ ਕੌਮ ਲਈ ਸ਼ਹੀਦ ਹੋਇਆ ਕੋਈ ਦੇਸ਼ ਲਈ ਸ਼ਹੀਦ ਹੋਇਆ ਕੋਈ ਧਰਮ ਲਈ ਸ਼ਹੀਦ ਹੋਇਆ ਕੋਈ ਹੱਕ ਲਈ ਸ਼ਹੀਦ ਹੋਇਆ ਉਹਨੂੰ ਤੇ ਉਹਦੇ ਪਰਿਵਾਰ ਨੂੰ ਸਜਦਾ ਕਰਿਆ ਕਰੋ ਕਿਉਂਕਿ ਇਹ ਜਿਹੜੀਆਂ ਸ਼ਹਾਦਤਾਂ ਨੇ ਧਰਿਆ ਨਹੀਂ ਪਈਆਂ ਇਹ ਬਹੁਤ ਅੱਲਾ ਪਾਕ ਲਿਖਦਾ ਹੈ ਹਿਸੇ 'ਚ ਕਿਹੜੀ ਦੀਵਾਰ ਦੇ ਵਿੱਚ ਇੰਨੀ ਤਾਕਤ ਸੀ ਕਿ ਛੋਟੇ ਸੈਜਾਦਿਆਂ ਨੂੰ ਚਿੰਨ੍ਹ ਸਕਦੀ ਕਿਹੜੀਆਂ ਤਲਵਾਰਾਂ ਚ ਤਾਕਤ ਸੀ ਕਿ ਸਹਿਬਜ਼ਾਦਿਆਂ ਨੂੰ ਛੋ ਵੀ ਲੰਦੀਆਂ ਸੀ ਇਹ ਤੇ ਮੁਕੱਦਰਾਂ ਚ ਲਿਖੀ ਹੁੰਦੀ ਐ ਐ ਕਿਹੜੀ ਐਡੀਆਂ ਤੱਤੀਆਂ ਤਵੀਆਂ ਦੇ ਵਿੱਚ ਹਿੰਮਤ ਸੀ ਕਿ ਗੁਰੂ ਸਾਹਿਬਾਨਾ ਨੂੰ ਛੋ ਵੀ ਲੰਦੇ ਉਹ ਸੇਖ ਪਰ ਇਹ ਮੁਕੱਦਰਾਂ ਚ ਲਿਖਦਾ ਹੈ ਪ੍ਰਮਾਤਮਾ ਅੱਲਾ ਪਾਕ ਜਿਵੇਂ حضرت ਮੌਲਾਲੀ ਮੁਸ਼ਕਿਲ ਖਸ਼ਾ ਦੇ ਘਰਾਣੇ ਨੂੰ ਸ਼ਹਾਬਤਾਂ ਦਾ ਸਰਦਾਰ ਬਣਾਇਆਗੇ حضرت ਇਮਾਮ ਹਸਨ ਤੇ ਹੁਸੈਨ ਬੀਬੀ ਸਕੀਨਾ 6 ਸਾਲਾਂ ਦੀ 72 ਤਨ ਸ਼ਹੀਦ ਹੋ ਗਏ ਮੈਦਾਨੇ ਕਰਬਲਾ ਦੇ ਵਿੱਚ ਇਸਲਾਮ ਜਿਹੜਾ ਨਾ ਇਸਲਾਮ ਧਰਮ ਵੈਸੇ ਹਰ ਧਰਮ ਦੀ ਗੱਲ ਕਰਦਾ ਮੈਂ ਜਿਹੜਾ ਇਸਲਾਮ ਹੈ ਇਹ ਵੀ ਸਿੱਖ ਧਰਮ ਵੀ ਇਹ ਰੋਣ ਤੋਂ ਸ਼ੁਰੂ ਹੁੰਦਾ ਹੈ ਤੇ ਰੋਣ ਤੇ ਖਤਮ ਹੁੰਦਾ ਜਿਵੇਂ ਜਿਹੜਾ ਆਪਣਾ ਦੁਨੀਆਵੀ ਲੋਕਾਂ ਦਾ 31 ਦਸੰਬਰ ਹੈ ਜਿਹੜਾ 31 ਦਸੰਬਰ ਆ ਨਾ ਦੁਨੀਆਵੀ ਲੋਕਾਂ ਦਾ ਤੇ ਜਿਹੜੇ ਆਸ਼ਿਕ ਨੇ ਜਿਹੜੇ ਖੁਦਾ ਦੇ ਆਸ਼ਿਕ ਨੇ ਜਿਹੜਾ ਉਹਨਾਂ ਦਾ 31 ਦਸੰਬਰ ਹੈ ਉਹ ਹੱਜ ਦਾ ਮਹੀਨਾ ਜਿਹੜਾ ਹੁਣ ਆ ਰਿਹਾ ਹੈ ਆ ਜਿਹੜਾ ਹੁਣ ਆ ਰਿਹਾ ਨਾ ਹੱਜ ਦੇ ਮਹੀਨਿਆਂ ਨੂੰ ਵੀ ਕੁਰਬਾਨੀ ਦਾ ਮਹੀਨਾ ਕਿਹਾ ਗਿਆ ਜਦੋਂ حضرت ابراہیم ਸਲਤੋ ਵਸਲਮ ਨੇ ਆਪਣੇ ਬੇਟੇ حضرت ਇਸਮਾਈਲ ਨੂੰ ਛੁਰੀਆਂ ਥੱਲੇ ਰਖਾ ਦਿੱਤਾ ਹੱਜ ਦਾ ਮਹੀਨਾ ਇਹ 31 ਦਸੰਬਰ ਇਹ ਦਸੰਬਰ ਦਾ ਮਹੀਨਾ ਆਪਣਾ ਤੇ ਜਿਹੜਾ ਆਪਣਾ ਜਨਵਰੀ ਆ ਆਸ਼ਕੇ ਰਸੂਲ ਦਾ ਆਸ਼ਕ ਅਹਲੇ ਬੈਤ ਦਾ ਉਹ ਹੈ ਮੁਹਰਮ ਅਗਲੇ ਮਹੀਨੇ ਤੋਂ ਬਾਅਦ ਮੁਹਰਮ ਹੋਣਾ ਇੱਕ ਕੁਰਬਾਨੀ ਕਬੂਲ ਨਹੀਂ ਹੋਈ ਤੇ ਅਗਲੇ ਮਹੀਨੇ ਮੌਲਾ ਹੁਸੈਨ ਨੇ 72 ਦਿਨ ਦੇ ਕੇ ਦਿਖਾਏ ਕਰਬਲਾ ਦੇ ਮੈਦਾਨ ਵਿੱਚ 72 ਸ਼ਹੀਦ ਕੀਤੇ ਆਪਣੇ ਧਰਮ ਦੀ ਖਾਤਰ ਹਜ਼ਰਤ ਮੌਲਾ ਦੀ ਮੁਸ਼ਕਿਲ ਕੁਸ਼ਾ ਦੇ ਹੱਥ ਦੀ ਜਿਹੜੀ ਤਲਵਾਰ ਜ਼ੁਲਫਕਾਰ ਅੱਜ ਵੀ ਤੁਸੀਂ ਅਨੰਦਪੁਰ ਸਾਹਿਬ ਜਾਓ ਉੱਥੇ ਸ਼ੋਭੇ ਤਾਂ ਉਹ ਕਿਵੇਂ ਸਹੀਦਾਂ ਦੀ ਜਿਹੜੀ ਕਿਰਪਾਣ ਹੈ ਸਹੀਦਾਂ ਤੱਕ ਪਹੁੰਚੀ ਹੈ ਇਹਨੂੰ ਕਹਿੰਦੇ ਦਿਲਾਂ ਨੂੰ ਦਿਲਾਂ ਦੇ ਰਾਹ ਸਹੀਦਾਂ ਨੂੰ ਸਹੀਦਾਂ ਦੇ ਰਾਹ ਗੜੀ ਚੁੰਮਕਾਰ ਦੀ ਆਵਾਜ਼ਾਂ ਪਈ ਮਾਰਦੀ ਦਾਸ ਤਾਂ ਸੁਣਾਵਾਂ ਆਵੋ ਤਸਮ ਅਬ ਤਰਦੀ ਨਾ ਗਵਾਹੀ ਇੱਥੇ ਬੂਟਾ-ਬੂਟਾ ਕਹੀਦਾ ਪਰ ਮੈਂ ਗਵਾਹੀ ਇੱਥੇ ਬੂਟਾ-ਬੂਟਾ ਕਹੀਦਾ ਸਫਰ ਨਹੀਂ ਸਫਰਨਾਮਾ ਬਜਾਵਾਲੇ ਨਾਹੀ ਸਫਰ ਹੀ ਸਫਰਨਾਮਾ ਮਹੀਦਾਂ ਬਾਜਾਂ ਮਾਰੇ ਮਹੀਦਾਂ